ਸੰਗਤ ਜ਼ਿਆਦਾ ਆ ਗਈ ਹੈ, ਥੋੜਾ ਥੋੜਾ ਪਿੱਛੇ ਹਟ ਜਾਓ।
ਯਾਰ ਬਾਹਰ ਚਲੇ ਜਾਓ ਵੀਰ ਬਣ ਕੇ, ਵੀਰ ਬਣ ਕੇ ਬਾਹਰ ਜਾਓ ਯਾਰ। ਕਬੱਡੀ ਕਿੱਡੀ ਤਗੜੀ ਹੈ ਯਾਰ। ਵੇਖੋ ਪਲੀਜ਼ ਯਾਰ, ਬਾਹਰ ਜਾਓ। ਅਸੀਂ ਭਲਵਾਨ ਨੂੰ ਰੋਕਦੇ ਆ, ਤੁਸੀਂ ਬਾਹਰ ਜਾਓ ਪਰਲੀ ਸਾਈਡ ਤੋਂ ਯਾਰ। ਭਲਵਾਨ ਜੀ, ਗੋਪੀ ਭਾਜੀ, ਭਲਵਾਨ ਆ ਮੇਰਾ ਵੀਰ ਆ ਯਾਰ, ਆ ਤੁਹਾਡੀ ਵਜ੍ਹਾ ਕਰਕੇ ਕੰਮ ਹੋਇਆ। ਪਰਲੀ ਸਾਈਡ ਆ ਜਿਹੜੇ ਵੀਰ ਵਿੱਚ ਆਏ ਖੜੇ ਹੋ ਯਾਰ, ਕਿਸੇ ਪਲੇਅਰ ਦੇ ਸੱਟ ਵੱਜੂ, ਤੁਹਾਡੇ ਸੱਟ ਵੱਜੂ ਯਾਰ। ਮੈਂ ਇੱਕ ਬੇਨਤੀ ਕਰਦੇ ਆ, ਇੱਕ ਮੈਂ ਬੇਨਤੀ ਕਰਦੇ ਆ, ਜਾਂਦੇ ਜਾਂਦੇ ਦਰਸ਼ਕ ਸੁਣ ਲਿਓ, ਮਾਝੇ ਦੇ ਹਰੇਕ ਪਿੰਡ ਆਹ ਹੀ ਕੰਮ ਹੁੰਦਾ। ਹੈਲੋ, ਜੋ ਹੋ ਗਿਆ ਠੀਕ ਹੈ, ਆਉਣ ਵਾਲੇ ਮੇਲਿਆਂ ਤੇ ਥੋੜਾ ਕੰਟਰੋਲ ਕਰਿਓ ਭਰਾ ਬਣ ਕੇ। ਤੁਸੀਂ ਗੁਰੂਆਂ ਦੀ ਧਰਤੀ ਤੇ ਬੈਠੇ ਹੋ, ਬੜੀ ਅਪਾਰ ਕਿਰਪਾ ਮਾਝੇ ਦੀ ਧਰਤੀ ਤੇ, ਪਰ ਜਦੋਂ ਸ਼ਹੀਦਾਂ ਸਿੰਘਾਂ ਦੇ ਮੇਲੇ ਹੋਣ, ਇਹ ਮੇਲੇ ਕਰਾਉਣੇ ਆ ਯਾਰ। ਤੁਸੀਂ ਇੱਥੇ ਆ ਕੇ ਸਾਰਾ ਮੈਚ ਹੀ ਅੱਧ ਦੇ ਵਿੱਚ ਰਹਿ ਗਿਆ, ਰਿਹਾ ਕਿੰਨਾ ਕਰਕੇ ਆ? ਕੁਝ ਕੁ ਦਰਸ਼ਕਾਂ ਕਰਕੇ ਜਿਨ੍ਹਾਂ ਨੇ ਮੇਲਾ ਕੀਤਾ ਯਾਰ। ਐਦਾਂ ਨਾ ਕਰੋ, ਆਉਣ ਵਾਲਿਆਂ ਨੂੰ ਸੈੱਟ ਕਰ ਲਾ ਯਾਰ। ਐਡਾ ਵੱਡਾ ਕੰਮ ਹੋਵੇ ਨਾ ਮੁੜ ਥੋੜਾ ਭਰਾ ਬਣ ਕੇ। ਉਹ ਜੇ ਮੈਂ ਆਜ ਡੇਢ ਕਿਲੋਮੀਟਰ ਤੋਂ ਰੇਂਜ ਖੱਟ ਲੈਂਦੇ ਆ ਮਾਈਕ, ਹੁਣ ਇਦਾਂ ਦੇ ਆਏ ਆ। ਤੇ ਆ ਵੇਖੋ ਯਾਰ, ਪ੍ਰਬੰਧਕ ਕਮੇਟੀ ਨੇ ਪਹਿਲਾਂ ਮੁੰਡਿਆਂ ਨੂੰ ਫੜ ਕੇ ਲੱਗੇ ਗਰਾਊਂਡ ਬਣਾਇਆ ਵੀ ਸਾਡੇ ਪਿੰਡ ਮੇਲਾ ਹੋਣਾ, ਕਬੱਡੀ ਹੋਣੀ ਆ, ਪਰ ਕੁਝ ਕੁ ਦਰਸ਼ਕਾਂ ਨੇ ਇਹ ਮੇਲਾ ਖਰਾਬ ਖਰਾਬ ਕਰਤਾ। ਰੱਬ ਤੁਹਾਡਾ ਵੀ ਭਲਾ ਕਰੇ ਤੇ ਆਉਣ ਵਾਲੇ ਕਿਸੇ ਮੇਲੇ ਤੇ ਕਿਸੇ ਦੇ ਪਿੰਡ ਜਾ ਕੇ ਇਦਾਂ ਨਾ ਕਰਿਆ ਕਰੋ। ਬਸ ਇੰਨੀ ਕੁ ਬੇਨਤੀ ਅਸੀਂ ਕਰ ਸਕਦੇ ਹਾਂ। ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂੜ ਹੈ ਤੇ ਤੁਹਾਨੂੰ ਅਸੀਂ ਬੇਨਤੀ ਕਰ।